ਆ ਵੀਰੋ, ਪਟਿਆਲੇ ਸ਼ਹਿਰ ਦੀ ਘਟਨਾ ਆ ਤੇ ਕਹਿੰਦੇ ਵੀ ਹਵਾ ਫੈਲੀ ਵੀ ਜਿੰਨੇ ਗੰਜੇ ਆ ਸਾਰੇ ਆ ਜਾਓ, ਸਾਰਿਆਂ ਦੇ ਵਾਲ ਉਗਾ ਦੇਣੇ ਆ। ਸਾਰੇ ਕਹਿੰਦੇ ਭੱਜ ਗਏ, ਸਾਰੇ ਭੱਜ ਗਏ, ਨਾਲ ਦੂਜਿਆਂ ਨੂੰ ਵੀ ਕਹਿੰਦੇ ਲੈ ਲਓ ਛੇਤੀ ਛੇਤੀ, ਕਹਿੰਦੇ ਵਾਲ ਉੱਗ ਜਾਣੇ ਸਾਰਿਆਂ ਦੇ, ਵਾਲ ਉੱਗ ਜਾਣੇ ਸਾਰਿਆਂ ਦੇ, ਵਾਲ ਉੱਗ ਜਾਣੇ। ਸਾਰੇ ਪਹੁੰਚ ਗਏ ਪਟਿਆਲੇ। ਕਹਿੰਦੇ ਉਹਨਾਂ ਨੇ ਇੱਕ ਇੱਕ ਕਰ ਦਵਾਈ ਫ੍ਰੀ ਚ ਲਾ ਤੀ ਤੇ ਬਾਅਦ ਚ ਹਜ਼ਾਰ ਹਜ਼ਾਰ ਰੁਪਏ ਦੀ ਦਵਾਈ ਦੇ ਤੀ। ਤੇ ਉਹ ਕਹਿੰਦੇ ਵੀ 4-5 ਘੰਟਿਆਂ ਵਿੱਚ 15 ਲੱਖ ਦੀ ਮਾਰ ਕੇ ਲੈ ਗਏ। ਤੇ ਬਾਅਦ ਜਦੋਂ ਸ਼ਾਮਾਂ ਨੂੰ ਇਹ ਸਾਰੇ ਦਵਾਈ ਦਵੂਈ ਲਵਾ ਕੇ ਘਰ ਆਏ ਨਾ, ਤੇ 6 ਕੁ ਵਜੇ, 7 ਕੁ ਵਜੇ ਕਹਿੰਦੇ ਮੂੰਹ ਤੇ ਪੈਣੇ ਸੋਜੇ ਸ਼ੁਰੂ ਹੋ ਗਏ। ਬਾਅਦ ਚ ਇਹ ਸਾਰੇ ਭੱਜੇ ਹਸਪਤਾਲਾਂ ਨੂੰ ਤੇ ਹਸਪਤਾਲ ਕਰਤੇ ਫੁੱਲ। ਪਟਿਆਲੇ ਦਾ ਹਸਪਤਾਲ ਵੀ ਫੁੱਲ ਕਰਤਾ, ਸੰਗਰੂਰ ਦਾ ਹਸਪਤਾਲ ਵੀ ਫੁੱਲ ਕਰਤਾ, ਹੋਰ ਜਿੰਨੇ ਲਾਗੇ ਪਾਸੇ ਸਰਕਾਰੀ ਹਸਪਤਾਲ ਸੀ ਨਾ ਤਿੰਨਾਂ ਚੌਹਾਂ ਜ਼ਿਲ੍ਹਿਆਂ ਦੇ, ਸਾਰੇ ਹੀ ਫੁੱਲ ਹੋ ਗਏ। ਤੇ ਅੰਦਰ ਦੀ ਖਬਰ ਇਹ ਆਈ ਆ ਵੀ ਕਹਿੰਦੇ ਪਟਿਆਲੇ ਦੇ ਲਾਗੇ ਪਾਸੇ ਮਤਲਬ ਉਹਨਾਂ ਨੇ ਮੂਰਖਾਂ ਦਾ ਮਤਲਬ ਇੱਕ ਸਰਵੇ ਕਰਨਾ ਸੀ ਵੀ ਇੱਥੇ ਮੂਰਖ ਕਿੰਨੇ ਕੁ ਆ। ਹੈਂ, ਇੱਕ ਤਾਂ ਖਬਰ ਇਹ ਸਮਝ ਆਈ ਆ, ਸਾਹਮਣੇ ਆਈ ਆ। ਦੂਜੀ ਖਬਰ ਇਹ ਸਾਹਮਣੇ ਆਈ ਆ ਵੀ ਸਾਹਮਣੇ ਵਾਲੇ ਮਾਰ ਕੇ ਲੈ ਗਏ, ਮਾਰ ਕੇ ਲੈ ਗਏ ਤੇ 25-30 ਲੱਖ ਕਮਾ ਗਏ, 4-5 ਲੱਖ ਰੁਪਈਆ ਲਾ ਦੇਣਗੇ ਇੱਕ ਦੋ ਬੰਦਿਆਂ ਦੇ ਉੱਪਰ, ਕੇਸ ਕੂਸ ਪਵਾ ਕੇ ਉਹਨਾਂ ਦੀਆਂ ਜ਼ਮਾਨਤਾਂ ਕਰਾ ਲੈਣਗੇ, ਬਾਕੀ ਐਸ਼ ਲੈਣਗੇ। ਇਸੇ ਵਾਸਤੇ ਸ਼ੇਰੇ ਪੰਜਾਬ ਭਗਵੰਤ ਮਾਨ ਜੀ ਨੇ ਕਿਹਾ ਆ, ਜਦੋਂ ਗਾਉਂਦੇ ਹੁੰਦੇ ਸੀ ਵੀ ਐਸ਼ ਨਾਲ ਚਾਹੁੰਦਾ ਜੇ ਜਿਉਣਾ ਮਿੱਤਰਾ, ਦੁਨੀਆ ਨੂੰ ਸਿੱਖ ਚੂਨਾ ਲਾਉਣਾ ਮਿੱਤਰਾ। ਬਸ ਉਸੇ ਹੀ ਮਹਾਂ ਥਿਊਰੀ ਅਨੁਸਾਰ, ਭਗਵੰਤ ਮਾਨ ਜੀ ਦੇ ਮਹਾਂ ਬਚਨ ਅਨੁਸਾਰ ਗੇਮ ਕਰ ਗਏ ਅਗਲੇ, ਝੰਡੇ ਚਾੜ੍ਹ ਗਏ, ਸਾਰਿਆਂ ਦੀ ਮਾਰ ਗਏ। ਬਾਕੀ ਵੀਰੋ, ਆਪਣੇ ਵੀਡੀਓ ਸ਼ੇਅਰ ਕਰ ਦਿਆ ਕਰੋ ਯਾਰ, ਵੀਡੀਓ ਤੁਸੀਂ ਥੋੜ੍ਹੇ ਘੱਟ ਸ਼ੇਅਰ ਕਰਦੇ ਆ। ਹੋਰ ਸਭ ਠੀਕ ਠਾਕ ਆ? ਠੀਕ ਠਾਕ। ਐਵੇਂ ਨਾ ਯਾਰ ਇਹਨਾਂ ਚੱਕਰਾਂ 'ਚ ਆਇਆ ਕਰੋ, ਦਿਮਾਗ ਤੋਂ ਕੰਮ ਲਿਆ ਕਰੋ ਯਾਰ। ਐਡੀ ਕਿਹੜਾ ਅਮਰੀਕਾ ਦੀ ਜਾਂ ਚੀਨ ਦੀ ਜਾਂ ਰਸ਼ੀਆ ਦੀ ਏਜੰਸੀ ਖੁੱਲ੍ਹੀ ਹੋਈ ਸੀ ਵੀ ਉਹਨਾਂ ਇੱਕੇ ਦਮ ਹੀ ਦਵਾਈ ਲੱਭ ਲਈ ਇੱਕ ਦਿਨ 'ਚ ਹੀ ਵੀ ਆ ਜਾਓ, ਆ ਜਾਓ, ਸਾਰਿਆਂ ਦੇ ਵਾਲ ਆ ਜਾਣਗੇ, ਹੈਂ।